500 रुपए और 1000 रुपए के करेंसी नोट लीगल टेंडर नहीं रहेंगे।
8 ਨਵੰਬਰ 2016 ਦੀ ਸ਼ਾਮ ਜਦ ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਚਾਨਕ ਹੀ Notebandi ਦਾ ਇੱਕ ਵੱਡਾ ਐਲਾਨ ਕਰ ਦਿੱਤਾ ਤੇ ਸਾਰੇ ਦੇਸ਼ ਵਾਸੀਆਂ ਨੂੰ ਅਚਾਨਕ ਹੀ ਲਾਈਨਾਂ ਵਿੱਚ ਲਗਾ ਦਿੱਤਾ ਤੇ ਇੱਕ ਵੱਡਾ ਫੈਸਲਾ ਲਿਆ ਕਿ ਦੇਸ਼ ਵਾਸੀ ਆਪਣੀ ਪੁਰਾਣੀ ਕਰੰਸੀ 500 ਅਤੇ 1000 ਦੇ ਨੋਟ ਇੱਕ ਨਿਰਧਾਰਿਤ ਸਮੇਂ ਸੀਮਾ ਤਹਿਤ ਵਾਪਸ ਬੈਂਕਾਂ ਜਮ੍ਹਾਂ ਕਰਾ ਨਵੀਂ ਕਰੰਸੀ ਲੈ ਸਕਦੇ ਨੇ। ਕੁਝ ਨਿਯਮ ਸ਼ਰਤਾਂ ਲਾ ਸਰਕਾਰ ਨੇ ਇਸ ਫੈਸਲੇ ਨੂੰ ਕਾਇਮ ਰੱਖਿਆ। ਪੂਰੇ ਦੇਸ਼ ਚੋਂ ਕਰੋੜਾਂ ਲੋਕਾਂ ਨੇ ਆਪਣੇ 500 ਅਤੇ 1000 ਦੇ ਪੁਰਾਣੇ ਨੋਟ ਬਦਲੀ ਕਰਵਾ ਲਏ। ਪਰ ਜਦ Notebandi ਨੂੰ ਅੱਜ 2 ਸਾਲ ਤੋਂ ਵੀ ਵੱਧ ਸਮਾਂ ਹੋ ਚੁੱਕਾ ਏ, ਤਾਂ SGPC ਕੋਲ ਹੁਣ 30,45,000 ਦੇ ਪੁਰਾਣੇ ਨੋਟ ਸਾਹਮਣੇ ਆਏ ਹਨ। ਇਸ ਬਾਬਤ ਜਾਣਕਾਰੀ ਦਿੰਦੇ ਹੋਏ SGPC ਦੇ ਜਨਰਲ ਸਕੱਤਰ ਡਾਕਟਰ ਰੂਪ ਸਿੰਘ ਨੇ ਕਿਹਾ ਕਿ ਦਰਬਾਰ ਸਾਹਿਬ Notebandi ਤੋਂ ਬਾਅਦ ਸੰਗਤਾਂ ਵੱਲੋਂ ਮੱਥਾ ਟੇਕ ਪੁਰਾਣੀ ਕਰੰਸੀ ਚੜਾਈ ਗਈ ਸੀ, ਜਿਸ ਦੇ ਬਾਬਤ ਉਹਨਾਂ ਵੱਲੋਂ RBI ਨੂੰ ਇੱਕ ਪੱਤਰ ਲਿਖ ਹੱਲ ਕੱਢਣ ਦੀ ਗੱਲ ਕਹੀ।
ਰਿਜ਼ਰਵ ਬੈਂਕ ਨੂੰ ਚਿੱਠੀ ਲਿਖਣ ਦਾ ਸਾਡਾ ਇੱਕੋ ਹੀ ਕਾਰਨ ਆ ਕਿ 8 ਨਵੰਬਰ 2016 ਨੂੰ Notebandi ਹੋ ਗਈ ਸੀ। 500 ਤੇ 1000 ਦੇ ਨੋਟਾਂ ਤੇ ਸਰਕਾਰ ਨੇ ਪਾਬੰਦੀ ਲਾ ਦਿੱਤੀ ਸੀ, ਪਰ ਸਾਨੂੰ ਸਮਾਂ ਦੇ ਦਿੱਤਾ ਗਿਆ ਸੀ 31 ਦਸੰਬਰ ਦਾ ਪਹਿਲਾਂ ਤੇ ਫਿਰ 31 ਮਾਰਚ ਤੱਕ ਜਿਹੜੀ ਇੰਸਟੀਟਿਊਸ਼ਨ ਲੈਵਲ ਤੇ ਡਿਕਲੇਅਰ ਕਰਕੇ ਤੇ ਨੋਟ ਜਮ੍ਹਾਂ ਕਰਵਾਏ ਜਾ ਸਕਦੇ ਸੀ। ਪਰ ਜਿਹੜੇ ਸਾਡੇ ਪਾਸ ਨੋਟ ਆਉਂਦੇ ਆ, ਉਹ ਆਉਂਦੇ ਆ ਗੋਲਕ 'ਚ। ਜਿਹੜੀ ਗੋਲਕ ਦੀ ਮਨੀ ਆ, ਉਹ ਸ਼ਰਧਾਲੂ ਤੇ ਨਿਰਭਰ ਕਰਦਾ ਵੀ ਉਹ ਕਿਹੜੀ ਕਰੰਸੀ ਪਾ ਰਿਹਾ ਵਾ, ਕਿਹੜਾ ਨੋਟ ਪਾ ਰਿਹਾ। ਸਾਡੇ ਪਾਸ ਉਸ ਤੋਂ ਬਾਅਦ ਵੀ ਗੋਲਕ ਚੋਂ ਨੋਟ ਦੇ ਰਹੇ, ਜਿਨ੍ਹਾਂ ਦੀ ਕਿ ਗੋਲਕ ਗਿਣਤੀ ਸਮੇਂ ਅਸੀਂ ਡਿਟੇਲ ਬਣਾਉਂਦੇ ਆ ਵੀ ਕਿੰਨੇ ਨੋਟ ਸਿੱਕਿਆਂ ਤੋਂ ਲੈ ਕੇ ਵੱਡੀ ਤੱਕ ਦੀ ਡਿਟੇਲ ਹੁੰਦੀ ਆ ਕਿ ਇਹ ਜਿਹੜੀ ਗੋਲਕ ਆ ਨਿਕਲੀ ਆ। ਉਹ ਅੱਜ ਤੱਕ 30 ਲੱਖ ਤੇ 45,000 ਰੁਪਈਆ ਸਾਡੇ ਪਾਸ ਪਿਆ ਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੋਲਕ ਦਾ, 500 ਤੇ 1000 ਦੇ ਨੋਟਾਂ ਦਾ, ਜਿਹੜੇ ਪੁਰਾਣੇ ਨੋਟ ਨੇ।
500 ਤੇ 1000 ਦੇ।
ਅਸੀਂ RBI ਨੂੰ ਰਿਕੁਐਸਟ ਕੀਤੀ ਆ ਕਿ ਇਹਨਾਂ ਨੋਟਾਂ ਦਾ ਅਸੀਂ ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਬੈਂਕ ਉਹ ਨੋਟ ਲੈ ਨਹੀਂ ਰਹੇ। RBI ਸਾਨੂੰ ਗਾਈਡਲਾਈਨ ਦੇਵੇ ਕਿ ਇਹਨਾਂ ਨੋਟਾਂ ਦਾ, ਕਿਉਂਕਿ ਭਾਰਤੀ ਕਰੰਸੀ ਆ, ਇਸ ਕਰੰਸੀ ਦੀ ਰਿਸਪੈਕਟ ਹੋਣੀ ਚਾਹੀਦੀ ਆ, ਇਸ ਕਰੰਸੀ ਦਾ ਅਸੀਂ ਕੀ ਕਰ ਸਕਦੇ ਹਾਂ ਜਿੰਨਾ ਚਿਰ ਅਸੀਂ, ਕਿਉਂਕਿ ਸਾਡੀ ਅਕਾਊਂਟ ਮਨੀ ਆ 30,45,000 ਸਾਡੇ, ਕਿਉਂਕਿ ਰਜਿਸਟਰ ਚੜ੍ਹੀ ਆ, ਇਸ ਕਰਕੇ ਇਸ ਕਰੰਸੀ ਨੂੰ ਅਸੀਂ ਕਿਸ ਤਰ੍ਹਾਂ ਵਰਤੋਂ ਕਰ ਸਕਦੇ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡੀ ਅਕਾਊਂਟਸ ਦੀ ਪ੍ਰੋਬਲਮ ਵੀ ਨਾ ਆਵੇ ਤੇ ਭਾਰਤੀ ਕਰੰਸੀ ਦੀ ਜਿਹੜੀ ਸਤਿਕਾਰ ਆ, ਉਹ ਵੀ ਬਹਾਲ ਰਹਿ ਸਕੇ। ਸਾਨੂੰ ਗਾਈਡਲਾਈਨ ਦਵੇ ਰਿਜ਼ਰਵ ਬੈਂਕ, ਉਹ ਇਸ ਵਾਸਤੇ ਅਸੀਂ ਚਿੱਠੀ ਲਿਖੀ ਹੈ।
ਬਦਲਣ ਦੀ ਗੱਲ ਨਹੀਂ ਕੀਤੀ?
ਨਹੀਂ, ਬਦਲਣ ਦੀ ਤੇ ਬਦਲੇ ਤੇ ਜਾ ਹੀ ਨਹੀਂ ਸਕਦੇ, ਕਿਉਂਕਿ ਬੈਂਕਾਂ ਨੇ ਰਿਫਿਊਜ਼ ਕਰਤੇ ਆ। RBI ਨੂੰ ਅਸੀਂ ਕਹਿ ਸਕਦੇ ਹਾਂ ਕਿ reserve bank of India he responsible ਆ ਭਾਰਤੀ ਕਰੰਸੀ ਛਾਪਣ ਲਈ, ਉਹਦੀ ਸੰਭਾਲ ਕਰਨ ਲਈ ਤੇ ਇਹਦਾ ਸਤਿਕਾਰ ਬਹਾਲ ਰੱਖਣਾ। ਦੂਸਰਾ, ਸਾਡੀ ਜਿਹੜੀ ਸਮੱਸਿਆ ਵਾ, ਕਿਉਂਕਿ ਅਸੀਂ ਜ਼ਿੰਮੇਵਾਰ ਇੰਸਟੀਟਿਊਸ਼ਨ ਆ ਤੇ ਜ਼ਿੰਮੇਵਾਰ ਇੰਸਟੀਟਿਊਸ਼ਨ ਦੇ ਵਿੱਚ ਜਿਹੜਾ ਪੈਸਾ ਵਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਰੱਖਿਆ ਜਾਂਦਾ ਵਾ। ਇਹ ਪੈਸੇ ਜਿਹੜੇ ਨੇ ਸਾਡੇ, ਕਿਉਂਕਿ ਕੈਸ਼ ਰਜਿਸਟਰ ਚੜ੍ਹੇ ਨੇ, 30,45,000 ਦੀ ਕਰੰਸੀ ਸਾਡੇ ਪਾਸ ਹੈਗੀ ਆ, ਉਹਦੀ ਡਿਟੇਲ ਹੈ ਬਕਾਇਦਾ ਕਿ 500 ਦੇ ਨੋਟ ਕਿੰਨੇ ਨੇ, 1000 ਦੇ ਨੋਟ ਕਿੰਨੇ ਨੇ, ਕਿਹੜੀ ਤਰੀਕ ਨੂੰ ਕਿਹੜੀ ਗੋਲਕ ਚੋਂ ਕਿੰਨੇ ਪੈਸੇ ਨਿਕਲੇ, ਇਹ ਵੀ ਡਿਟੇਲ ਹੈਗੀ ਆ। ਤੇ ਉਹਨਾਂ ਨੋਟਾਂ ਦਾ ਅਸੀਂ ਕੀ ਹੁਣ ਕਰ ਸਕਦੇ ਹਾਂ? ਕਿਉਂਕਿ ਅਸੀਂ ਇਹ ਵੀ ਨਹੀਂ ਕਰ ਸਕਦੇ ਕਿ ਉਹਨਾਂ ਨੂੰ ਰਾਈਟ ਆਫ ਕਰ ਦਈਏ, ਉਹਨਾਂ ਨੂੰ ਜਲਾ ਦਈਏ। ਇਸ ਕਰੰਸੀ ਦਾ ਕੀ ਕਰ ਸਕਦੇ ਹਾਂ, ਇਹ ਸਾਨੂੰ ਗਾਈਡਲਾਈਨ ਜਿਹੜੀ ਆ ਕੇਵਲ ਤੇ ਕੇਵਲ ਰਿਜ਼ਰਵ ਬੈਂਕ ਆਫ ਇੰਡੀਆ ਹੀ ਦੇ ਸਕਦਾ। ਇਸ ਕਰਕੇ ਮੈਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਅਹੁਦੇਦਾਰਾਂ ਨੂੰ ਇਹ ਬੇਨਤੀ ਭੇਜੀ ਆ ਕਿ ਸਾਨੂੰ ਗਾਈਡ ਕੀਤਾ ਜਾਵੇ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।